ਜਦੋਂ ਕਿਸੇ ਸੂਬੇ ਦੇ ਵਿੱਚ ਵੋਟਾਂ ਸਿਰ ਤੇ ਹੋਣ, ਉਦੋਂ ਫਿਰ ਨੌਕਰੀਆਂ ਦੀਆਂ ਅਸਾਮੀਆਂ ਨਿਕਲਦੀਆਂ। ਜਦੋਂ ਅਸਾਮੀਆਂ ਨਿਕਲਦੀਆਂ, ਫਿਰ ਵਿੱਚ ਕਈ ਤਰ੍ਹਾਂ ਦੀ ਗਿੱਟਮਿੱਟ ਹੁੰਦੀ ਆ। ਜਦੋਂ ਗਿੱਟਮਿੱਟ ਹੁੰਦੀ ਆ, ਕਈ ਵਾਰੀ ਕਾਬਲੀਅਤ ਪਿੱਛੇ ਰਹਿ ਜਾਂਦੀ ਹੈ ਤੇ ਜੁਗਾੜ ਅੱਗੇ ਨਿਕਲ ਜਾਂਦਾ। ਪਰ ਨੌਕਰੀਆਂ ਦੀ ਭਰਤੀ ਤੇ ਹੋਰ ਲੋਕ ਪੱਖੀ ਕੰਮ ਸਿਰਫ ਤੇ ਸਿਰਫ ਆਖਰੀ 6 ਮਹੀਨਿਆਂ ਵਿੱਚ ਚੇਤੇ ਆਉਂਦੇ, ਜਿਵੇਂ ਕਿ ਹੁਣ ਬਿਹਾਰ ਦੇ ਵਿੱਚ ਚੇਤੇ ਆਏ ਆ। ਬਿਹਾਰ ਦੇ ਵਿੱਚ ਇਸੇ ਸਾਲ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ। ਨਿਤੀਸ਼ ਕੁਮਾਰ ਐਂਡ ਪਾਰਟੀ ਕਹਿੰਦੀ ਜੀ ਅਸੀਂ ਕਮਾਲ ਕਰ ਦੇਣੀ ਆ, ਲਾਲੂ ਐਂਡ ਪਾਰਟੀ ਤੇ ਕਾਂਗਰਸ ਕਹਿੰਦੀ ਜੀ ਅਸੀਂ ਕਮਾਲ ਕਰ ਦੇਣੀ ਆ। ਪਤਾ ਨਹੀਂ ਕਮਾਲ ਕਿਹਨੇ ਕਰਨੀ ਆ, ਪਰ ਜਿਹੜੀ ਇੱਕ ਦਰਦਨਾਕ, ਜਿਹੜੀ ਕਿ ਬਹੁਤ ਝੰਜੋੜਨ ਵਾਲੀ ਖਬਰ ਆਈ ਆ, ਉਹਦੇ ਕਰਕੇ ਪੂਰਾ ਇੰਡੀਆ, ਪੂਰਾ ਭਾਰਤ ਸ਼ਰਮਸਾਰ ਆ। ਬਿਹਾਰ ਦੇ ਵਿੱਚ ਆਹ ਕੁਝ ਹੋਊਗਾ ਜਾਂ ਭਾਰਤ ਦੀ ਧਰਤੀ ਦੇ ਉੱਤੇ ਆਹ ਕੁਝ ਹੋਊਗਾ, ਕਿਸੇ ਵੀ ਹੋਰ ਸੂਬੇ ਦੇ ਵਿੱਚ ਹੋਏ, ਕਿਸੇ ਵੀ ਹੋਰ ਸੂਬੇ ਦੇ ਵਿੱਚ ਵੀ ਹੋਵੇ, ਇਹ ਸੱਚੀ ਮੁੱਚੀ ਸ਼ਰਮ ਵਾਲੀ ਗੱਲ ਆ। ਇਹ ਖਬਰ ਤੁਹਾਨੂੰ ਝੰਜੋੜ ਦੇਊਗੀ ਜਿਹੜੀ ਮੈਂ ਦੱਸਣ ਲੱਗਿਆ ਕਿ ਭਾਰਤ ਦੇ ਵਿੱਚ ਕਿਸੇ ਦੀ ਧੀ ਨਾਲ, ਕਿਸੇ ਦੀ ਭੈਣ ਨਾਲ, ਕਿਸੇ ਦੀ ਬੱਚੀ ਨਾਲ ਆਹ ਕੁਝ ਵੀ ਹੋ ਸਕਦਾ। ਪਿਛਲੇ ਦਿਨੀ ਬਿਹਾਰ ਦੇ ਵਿੱਚ ਕਾਂਸਟੇਬਲਾਂ ਦੀ ਭਰਤੀ ਦੇ ਵਾਸਤੇ ਕੁੜੀਆਂ ਮੁੰਡੇ ਗਏ ਸੀ ਜੀ ਉੱਥੇ ਫਿਜ਼ੀਕਲ ਟੈਸਟ ਦੇਣ ਦੇ ਲਈ। ਉੱਥੇ ਇੱਕ ਕੁੜੀ ਆ ਜਿਹੜੀ ਫਿਜ਼ੀਕਲ ਟੈਸਟ ਵਾਸਤੇ ਗਈ। ਉਹ ਜਦੋਂ ਟੈਸਟ ਦੇ ਵਿੱਚ ਹਿੱਸਾ ਲੈਣ ਲੱਗੀ, ਚਲੋ ਉਹਨੇ ਦੌੜ ਲਾਉਣੀ ਆ, ਉਹਨੇ ਬਾਕੀ ਜਿਹੜੀਆਂ ਨਿਯਮ ਤੇ ਸ਼ਰਤਾਂ ਦੇ ਉੱਤੇ ਖਰੇ ਉਤਰਨਾ, ਉਹ ਬੇਹੋਸ਼ ਹੋ ਕੇ ਡਿੱਗ ਪਈ। ਉਸ ਤੋਂ ਬਾਅਦ ਉਹਨੂੰ ਕਾਹਲੀ ਕਾਹਲੀ ਦੇ ਵਿੱਚ ਐਂਬੂਲੈਂਸ ਦੇ ਵਿੱਚ ਪਾਇਆ ਗਿਆ ਵੀ ਇਹਨੂੰ ਹਸਪਤਾਲ ਦੇ ਵਿੱਚ ਲੈ ਜਾਓ। ਹਸਪਤਾਲ ਦੇ ਵਿੱਚ ਲਿਜਾਣ ਵਾਲੇ, ਐਂਬੂਲੈਂਸ ਨੂੰ ਚਲਾਉਣ ਵਾਲੇ ਤੇ ਇੱਕ ਟੈਕਨੀਸ਼ੀਅਨ ਨੇ ਰਾਹ ਦੇ ਵਿੱਚ ਉਸ ਕੁੜੀ ਦੇ ਨਾਲ ਜ਼ਬਰ ਜਨਾਹ ਕੀਤਾ। ਕਿਸੇ ਦੀ ਧੀ ਆਈ ਆ ਘਰ ਦੇ ਵਿੱਚੋਂ ਭਰਤੀ ਹੋਣ ਦੇ ਲਈ ਕਿ ਮੈਂ ਹੋਮਗਾਰਡ ਦੀ ਭਰਤੀ ਦੇ ਵਿੱਚ ਜਾਣਾ, ਉੱਥੇ ਉਹ ਬੇਸੁੱਧ ਹੋ ਜਾਂਦੀ ਆ, ਉਹਨੂੰ ਐਂਬੂਲੈਂਸ ਦੇ ਵਿੱਚ ਪਾਇਆ ਜਾਂਦਾ ਤੇ ਉਸ ਧੀ ਦੇ ਨਾਲ, ਉਸ ਭੈਣ ਦੇ ਨਾਲ ਐਂਬੂਲੈਂਸ ਦੇ ਵਿੱਚ ਜ਼ਬਰ ਜਨਾਹ ਕੀਤਾ ਜਾਂਦਾ, ਉਹਦੀ ਇੱਜ਼ਤ ਲੁੱਟ ਲਈ ਜਾਂਦੀ ਆ। ਇਹ ਮੇਰਾ ਭਾਰਤ ਆ, ਇਹ ਮੇਰਾ ਉਹ ਦੇਸ਼ ਆ ਜਿਹਦੇ ਵਿਚਲੇ ਇਹੋ ਜਿਹੇ ਦਰਿੰਦੇ, ਜਿਹਦੇ ਵਿਚਲੇ ਇਹੋ ਜਿਹੇ ਪਸ਼ੂ ਬਿਰਤੀ ਵਾਲੇ ਲੋਕ ਬਹੁਤ ਕੁਝ ਇੱਥੇ ਸੋਚਣ ਦੇ ਲਈ ਮਜਬੂਰ ਕਰਦੇ ਆ। ਇਹ ਕੁੜੀ ਆ ਜਿਹੜੀ ਬੋਧ ਗਿਆ BMP 3 ਦੇ ਖੇਡ ਮੈਦਾਨ ਦੇ ਵਿੱਚ ਪਹੁੰਚੀ ਸੀ, ਜਿਵੇਂ ਕਿ ਹੋਰ ਬਹੁਤ ਸਾਰੇ ਐਪਲੀਕੈਂਟ ਪਹੁੰਚੇ ਜਿਨ੍ਹਾਂ ਨੇ ਨੌਕਰੀ ਲੈਣੀ ਆ। 26 ਸਾਲ ਦੀ ਇਹ ਕੁੜੀ ਆ, ਫਿਜ਼ੀਕਲ ਟੈਸਟ ਦੌਰਾਨ ਦੇ ਇਹ ਬੇਹੋਸ਼ ਹੋ ਗਈ, ਜਿਵੇਂ ਪਹਿਲਾਂ ਗੱਲ ਕੀਤੀ ਆ। ਇਹਨੂੰ ਉੱਥੋਂ ਐਂਬੂਲੈਂਸ ਦੇ ਵਿੱਚ ਪਾ ਕੇ ਤੇ ਮਗਧ ਮੈਡੀਕਲ ਕਾਲਜ ਦੇ ਵਿੱਚ ਲੈ ਕੇ ਚੱਲੇ, ਜਿਹੜਾ ਕਿ ਇਸ ਥਾਂ ਤੋਂ, ਇਸ ਖੇਡ ਮੈਦਾਨ ਤੋਂ ਕੁਝ ਕੁ ਕਿਲੋਮੀਟਰ ਦੀ ਦੂਰੀ ਹੈ, ਸ਼ਾਇਦ 5-7 ਕਿਲੋਮੀਟਰ ਦੀ ਦੂਰੀ ਦੇ ਉੱਤੇ ਆ। ਰਾਹ ਦੇ ਵਿੱਚ ਇਸ ਕੁੜੀ ਦੇ ਵੱਲੋਂ ਲਾਏ ਗਏ ਦੋਸ਼ਾਂ ਦੇ ਮੁਤਾਬਕ ਰਾਹ ਦੇ ਵਿੱਚ ਉਹ ਕਹਿੰਦੀ ਜਿਹੜਾ ਟੈਕਨੀਸ਼ੀਅਨ ਆ, ਉਹਨੇ ਮੇਰਾ ਇਲਾਜ ਕਰਨ ਦੇ ਬਹਾਨੇ ਵੀ ਤੈਨੂੰ ਮੁੱਢਲੀ ਸਹਾਇਤਾ ਦੇਣੀ ਆ, ਫਸਟ ਏਡ ਦੇਣੀ ਆ, ਉਹਨੇ ਮੇਰੇ ਨਾਲ ਗਲਤ ਹਰਕਤਾਂ ਸ਼ੁਰੂ ਕਰਤੀਆਂ। ਉਸ ਤੋਂ ਬਾਅਦ ਉਹਨੇ ਇੱਕ ਸਪਰੇਅ ਮੇਰੇ ਚਿਹਰੇ ਦੇ ਉੱਤੇ ਮਾਰੀ, ਮੂੰਹ ਤੇ ਮਾਰੀ, ਮੈਂ ਬਿਲਕੁਲ ਬੇਹੋਸ਼ ਹੋ ਗਈ। ਉਸ ਤੋਂ ਬਾਅਦ ਉਹਨੇ ਫਿਰ ਮੇਰੇ ਨਾਲ ਮੂੰਹ ਕਾਲਾ ਕੀਤਾ। ਫਿਰ ਇਹ ਇੱਕ ਥਾਂ ਦੇ ਉੱਤੇ ਰਾਹ ਦੇ ਵਿੱਚ ਹੀ, ਯਾਨੀ ਕਿ 2.5-3 ਕਿਲੋਮੀਟਰ ਅੱਗੇ ਜਾ ਕੇ ਇੱਕ ਥਾਂ ਦੇ ਉੱਤੇ ਐਂਬੂਲੈਂਸ ਲੈ ਗਏ। ਫਿਰ ਇਹਦੇ ਨਾਲ ਜ਼ਬਰ ਜਨਾਹ ਉਸ ਡਰਾਈਵਰ ਨੇ ਵੀ ਕੀਤਾ। ਫਿਰ ਇਹ ਇਹਨੂੰ ਮਗਧ ਮੈਡੀਕਲ ਕਾਲਜ ਦੇ ਵਿੱਚ ਲੈ ਵੀ ਗਏ।
ਤੇ ਉਸ ਤੋਂ ਬਾਅਦ ਜਦੋਂ ਕੁੜੀ ਨੂੰ ਹੋਸ਼ ਆਇਆ, ਉਦੋਂ ਤੱਕ ਇਹ ਭੱਜ ਚੁੱਕੇ ਸੀ ਇਸ ਕੁੜੀ ਨੂੰ ਛੱਡ ਕੇ। ਪੁਲਿਸ ਦੇ ਕੋਲੇ ਜਾਣਕਾਰੀ ਗਈ, ਕਿਉਂਕਿ ਇਹਨੇ ਨਰਸਾਂ ਨੂੰ ਜਾਣਕਾਰੀ ਦਿੱਤੀ, ਡਾਕਟਰਾਂ ਨੂੰ ਜਾਣਕਾਰੀ ਦਿੱਤੀ ਕੁੜੀ ਨੇ ਵੀ ਮੇਰੇ ਨਾਲ ਗਲਤ ਕੁਝ ਹੋਇਆ। ਫਿਰ ਪੁਲਿਸ ਨੇ ਉਹਨਾਂ ਥਾਵਾਂ ਦੀ, ਉਹਨਾਂ ਰਾਹਾਂ ਦੀ, ਉਸ ਸੜਕ ਦੀ CCTV ਕੈਮਰੇ ਦੀ ਫੁਟੇਜ ਕੱਢੀ। ਇਹ ਗੱਡੀ ਜਿਹੜੀ ਮੰਨ ਲਓ ਸੜਕ ਤੇ ਜਾ ਰਹੀ ਹੈ ਸਿੱਧੀ, ਉਸ ਥਾਂ ਤੋਂ ਕੁਝ ਕੁ ਮਿੰਟਾਂ ਵਾਸਤੇ, ਕੁਝ ਕੁ ਜਾਣੀ ਕਿ ਅੱਧੇ ਪੌਣੇ ਘੰਟੇ ਵਾਸਤੇ ਗਾਇਬ ਹੋ ਜਾਂਦੀ ਹੈ। ਜਾਣੀ ਕਿ ਸਿੱਧੀ ਜਾ ਰਹੀ ਹੈ, ਇਹ ਉਰੇ ਪਰੇ ਖੱਬੇ ਸੱਜੇ ਹੋ ਗਈ, ਜਿਵੇਂ ਕਿ ਕੱਚੇ ਰਾਹ ਦੇ ਉੱਤੇ ਚਲੀ ਗਈ ਜਾਂ ਕਿਤੇ ਵੀ ਚਲੀ ਗਈ। ਫਿਰ ਕੁਝ ਕੁ ਮਿੰਟਾਂ ਬਾਅਦ ਇਹ ਮੁੱਖ ਸੜਕ ਦੇ ਉੱਤੇ ਫੇਰ ਆ ਜਾਂਦੀ ਹੈ। ਓਨੇ ਸਮੇਂ ਦੇ ਵਿੱਚ ਇਸ ਕੁੜੀ ਦੇ ਨਾਲ, ਇਸ ਧੀ ਧਿਆਣੀ ਦੇ ਨਾਲ ਜਬਰ ਜਨਾਹ ਹੋਇਆ। ਕੀ ਭਾਰਤ ਦੇ ਵਿੱਚ ਇਹ ਕੁਝ ਹੋਣਾ ਚਾਹੀਦਾ ਹੈ? ਦੇਵੀ ਦੇਵਤਿਆਂ ਦੀ ਧਰਤੀ ਦੇ ਉੱਤੇ, ਗੁਰੂਆਂ ਪੀਰਾਂ ਫਕੀਰਾਂ ਦੀ ਇਸ ਭਾਰਤ ਦੀ ਧਰਤੀ ਦੇ ਉੱਤੇ ਆਹ ਕੁਝ ਹੋਣਾ ਚਾਹੀਦਾ ਹੈ? ਹੁਣ ਗਿਆ ਜੀ ਜ਼ਿਲ੍ਹੇ ਦਾ, ਕਿਉਂਕਿ ਉੱਥੇ ਜ਼ਿਲ੍ਹਾ ਜਿਹੜਾ ਗਿਆ ਜੀ, ਉਹ ਜ਼ਿਲ੍ਹੇ ਦਾ ਇੱਕ ਵਿਨੇ ਕੁਮਾਰ ਜਿਹੜਾ ਕਿ ਡਰਾਈਵਰ ਆ ਇਸ ਐਂਬੂਲੈਂਸ ਦਾ, ਤੇ ਟੈਕਨੀਸ਼ੀਅਨ ਅਜੀਤ ਕੁਮਾਰ ਨਲੰਦਾ ਦੇ ਚਾਂਦਪੁਰ ਪਿੰਡ ਦਾ, ਇਹਨਾਂ ਦੋਵਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਹੋਰ ਪੜਤਾਲ ਕਰ ਰਹੇ ਹਾਂ। ਪੁਲਿਸ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਐਂਬੂਲੈਂਸ ਵਿੱਚੋਂ ਕੁਝ ਕੁ ਹੋਰ ਸਬੂਤ ਵੀ ਇਕੱਤਰ ਕੀਤੇ ਆ। ਪੁਲਿਸ ਨੇ ਇਹ ਗੱਲ ਕਹੀ ਹੈ ਕਿ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ। ਪਰ ਤੁਸੀਂ ਸੋਚ ਕੇ ਦੇਖੋ ਵੀ ਐਂਬੂਲੈਂਸ ਦੇ ਵਿੱਚ ਆਹ ਕੁਝ ਹੋ ਜਾਂਦਾ, ਇੱਕ ਬੱਚੀ ਨੂੰ, ਇੱਕ ਧੀ ਧਿਆਣੀ ਨੂੰ, ਜਿਹੜੀ ਕਿ ਬੇਰੁਜ਼ਗਾਰ ਆ, ਜਿਹੜੀ ਕਿ ਰੁਜ਼ਗਾਰ ਦੀ ਖਾਤਰ ਉੱਥੇ ਪਹੁੰਚੀ ਆ, ਉਹਦੇ ਨਾਲ ਆਹ ਕੁਝ ਹੋ ਜਾਂਦਾ। ਤੁਸੀਂ ਧੀਆਂ ਵਾਲਿਓ, ਤੁਸੀਂ ਭੈਣਾਂ ਵਾਲਿਓ, ਸੋਚ ਕੇ ਦੇਖੋ ਵੀ ਭਾਈ ਕੀ ਕੁਝ ਹੁੰਦਾ। 15,000 ਦੇ ਕਰੀਬ ਹੋਮਗਾਰਡ ਦੇ ਲਈ ਭਰਤੀ ਇੱਥੇ ਸ਼ੁਰੂ ਹੋਈ ਆ ਬਿਹਾਰ ਦੇ ਵਿੱਚ। ਜਿਵੇਂ ਮੁੱਢ ਦੇ ਵਿੱਚ ਗੱਲ ਕਹੀ ਆ ਕਿ ਇੱਥੇ ਭਾਈ ਵਿਧਾਨ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ 15,000 ਦੇ ਕਰੀਬ ਹੋਮਗਾਰਡ ਦੇ ਲਈ ਭਰਤੀ ਸ਼ੁਰੂ ਹੋਈ ਹੈ। 27 ਮਾਰਚ ਨੂੰ ਸਰਕਾਰ ਨੇ, ਨਿਤੀਸ਼ ਸਰਕਾਰ ਨੇ ਇਹਦੇ ਲਈ ਹੋਮਗਾਰਡ ਦੀ ਭਰਤੀ ਵਾਸਤੇ ਨੋਟੀਫਿਕੇਸ਼ਨ ਜਾਰੀ ਕੀਤਾ। 16 ਅਪ੍ਰੈਲ ਤੱਕ ਅਪਲਾਈ ਦੀ ਤਰੀਕ ਸੀ। ਭਰਤੀ 37 ਜ਼ਿਲ੍ਹਿਆਂ ਦੀ ਆ। ਫਿਜ਼ੀਕਲ ਪੇਪਰ 21 ਮਈ ਤੋਂ ਲੈ ਕੇ ਤੇ 26 ਜੁਲਾਈ ਤੱਕ ਹੋਣਾ। ਤੇ ਹੁਣ ਇਸ ਮਾਮਲੇ ਦੇ ਉੱਤੇ ਰਾਜਨੀਤੀ ਸ਼ੁਰੂ ਹੋ ਗਈ ਆ। ਹੁਣ ਮੇਨ ਗੱਲ ਦੇ ਉੱਤੇ, ਬੜੀ ਪਹਿਲਾਂ ਵਾਲੀ ਦੁਖਦਾਈ ਗੱਲ ਆ, ਹੁਣ ਸਿਆਸੀ ਗੱਲ ਆ। ਹੁਣ ਗੱਲ ਇਹ ਜੀ ਕਿ ਇਸ ਮੁੱਦੇ ਦੇ ਉੱਤੇ ਸਿਆਸਤ ਚੱਲ ਪਈ ਆ। ਤੇਜਸਵੀ ਯਾਦਵ ਜਿਹੜੇ ਕਿ ਲਾਲੂ ਪ੍ਰਸਾਦ ਯਾਦਵ ਦੇ ਪੁੱਤਰ ਆ, ਉਹਨਾਂ ਨੇ ਕਿਹਾ ਜੀ ਬਿਹਾਰ ਦੇ ਵਿੱਚ ਜੰਗਲ ਰਾਜ ਸ਼ੁਰੂ ਹੋ ਚੁੱਕਿਆ, ਬਿਹਾਰ ਦੇ ਵਿੱਚ ਆਹ ਕਰਤੂਤਾਂ ਸ਼ੁਰੂ ਹੋ ਚੁੱਕੀਆਂ, ਇੱਥੇ ਹੁਣ ਪਸ਼ੂਪੁਣਾ ਸ਼ੁਰੂ ਹੋ ਚੁੱਕਿਆ। ਸਰਕਾਰ ਤੇ ਪੁਲਿਸ ਧੀਆਂ ਦੀ, ਬੱਚੀਆਂ ਦੀ, ਭੈਣਾਂ ਦੀ ਇੱਜ਼ਤ ਬਚਾਉਣ ਦੇ ਵਿੱਚ ਅਸਫਲ ਆ। ਇਸ ਕਰਕੇ ਇਹੋ ਜਿਹੀ ਸਰਕਾਰ ਦੇ ਉੱਤੇ ਕਾਟਾ ਫੇਰ ਦੇਣਾ ਚਾਹੀਦਾ। ਸੱਤਾਧਾਰੀ ਧਿਰ ਇਹ ਗੱਲ ਕਹਿੰਦੀ ਆ, ਅਸੀਂ ਬਣਦੀ ਸਰਦੀ ਕਾਰਵਾਈ ਇਹਨਾਂ ਪਸ਼ੂ ਪੁਣੇ ਵਾਲੇ ਲੋਕਾਂ ਦੇ ਉੱਤੇ ਕਰ ਰਹੇ ਹਾਂ, ਪਰ ਇਹ ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਕੁਝ ਗੱਲਾਂ ਜਾਣਬੁੱਝ ਕੇ ਕਰਵਾਈਆਂ ਜਾ ਰਹੀਆਂ ਹਨ। ਪਿਛਲੇ ਦਿਨੀਂ ਵੀ ਇੱਕ ਖਬਰ ਆਈ ਸੀ, ਉਦੋਂ ਬਿਹਾਰ ਦੇ ਵਿੱਚ ਬਲੀ ਦੇਣ ਦੀ ਖਬਰ ਆਈ ਸੀ, ਉਦੋਂ ਬਿਹਾਰ ਦੇ ਵਿੱਚ ਕੁਝ ਲੋਕਾਂ ਦੀ ਬਲੀ ਦੀ ਖਬਰ ਆਈ। ਸੱਤਾਧਾਰੀ ਧਿਰ ਨੇ ਇਹ ਗੱਲ ਕਹੀ ਕਿ ਵਿਰੋਧੀ ਪਾਰਟੀਆਂ ਸਾਰਾ ਕੁਝ ਕਰਵਾ ਰਹੀਆਂ। ਉੱਥੇ ਵਿਧਾਨ ਸਭਾ ਦੀਆਂ ਚੋਣਾਂ ਤੋਂ ਇੱਜ਼ਤਾਂ ਵਾਰੀਆਂ ਸ਼ੁਰੂ ਹੋ ਗਈਆਂ। ਉੱਥੇ ਵਿਧਾਨ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਧੀਆਂ ਦੀਆਂ ਇੱਜ਼ਤਾਂ ਵਾਰਨੀਆਂ ਸ਼ੁਰੂ ਹੋ ਗਈਆਂ, ਉੱਥੇ ਜ਼ਿੰਦਗੀਆਂ ਵਾਰਨੀਆਂ ਸ਼ੁਰੂ ਹੋ ਗਈਆਂ। ਤੁਸੀਂ ਸੋਚ ਕੇ ਦੇਖੋ, ਗੁਸਤਾਖੀ ਮਾਫ, ਗੱਲ ਕੌੜੀ ਆ, ਤੁਹਾਡੇ ਨਾਲ, ਕਿਸੇ ਹੋਰ ਨਾਲ, ਕਿਸੇ ਭੈਣ ਵੀਰ ਦੇ ਨਾਲ ਆਹ ਕੁਝ ਵਾਪਰ ਜੇ, ਆਪਾਂ ਸਮਾਜ ਦੇ ਵਿੱਚ ਕਿੱਥੇ ਜੇ ਖੜੇ ਮਹਿਸੂਸ ਕਰਾਂਗੇ? ਇਹ ਭਾਰਤ ਉਹ ਭਾਰਤ ਆ ਤੇ ਇਹ ਉਹ ਬਿਹਾਰ ਆ ਜਿਹਦੇ ਬਾਰੇ ਉੱਥੋਂ ਦੀ ਸਰਕਾਰ ਇਹ ਗੱਲ ਕਹਿੰਦੀ ਹੈ, ਬੇਟੀ ਬਚਾਓ ਬੇਟੀ ਪੜ੍ਹਾਓ। ਇਹ ਪੜ੍ਹ ਕੇ ਬੇਟੀ ਨੌਕਰੀ ਲਈ ਗਈ ਸੀ, ਇਹ ਕੋਈ ਹੋਰ ਕੰਮ ਤਾਂ ਨਹੀਂ ਗਈ ਸੀ। ਇੱਥੇ ਜੇਕਰ ਕੋਈ ਰਾਤ ਦੇ ਵੇਲੇ ਕੁੜੀ ਜਾ ਰਹੀ ਹੋਵੇ ਤੇ ਬੀਜੇਪੀ ਦੇ ਕਈ ਨੇਤਾ ਕਹਿੰਦੇ, इतनी देर रात को जाने की क्या ज़रूरत थी, ये तो खुद ऐसे क्यों जा रही थी, इसके कपड़े कौन से पहने थे। ਹੁਣ ਤਾਂ ਭਾਈ ਇਹ ਖੇਡ ਮੈਦਾਨ 'ਚ ਆ, ਤੁਹਾਡੀ ਹੀ ਸਰਕਾਰ ਦੇ ਨਾਲ ਸਾਰੀਆਂ ਗੱਲਾਂ ਜੁੜੀਆਂ ਹੋਈਆਂ, ਹੁਣ ਤੁਸੀਂ ਇਸ ਮਾਮਲੇ ਤੇ ਕੀ ਸਫਾਈ ਦਿਓਗੇ? ਮਤਲਬ ਇਹ ਹੈ ਜੀ ਕਿ ਬਿਹਾਰ ਦੇ ਵਿੱਚ ਜੋ ਕੁਝ ਹੋਇਆ, ਇਹਨੇ ਦੇਸ਼ ਨੂੰ ਸ਼ਰਮਸਾਰ ਕੀਤਾ। ਜੇ ਐਂਬੂਲੈਂਸਾਂ ਦੇ ਵਿੱਚ ਵੀ ਇੱਜ਼ਤਾਂ ਲੁੱਟਣੀਆਂ ਸ਼ੁਰੂ ਹੋ ਗਈਆਂ, ਇਹਦਾ ਮਤਲਬ ਇਹ ਹੈ ਜੀ ਕਿ ਧੀਆਂ ਧਿਆਣੀਆਂ ਬੱਚੀਆਂ ਕਿਤੇ ਵੀ ਸੇਫ ਨਹੀਂ। ਵੈਸੇ ਖਬਰਾਂ ਸਮੇਂ-ਸਮੇਂ ਤੇ ਆਉਂਦੀਆਂ ਰਹਿੰਦੀਆਂ, ਬੰਦੇ ਦੀ ਮਾਨਸਿਕਤਾ ਦੇ ਬਾਰੇ ਤਾਂ ਪਤਾ ਕਿਸੇ ਬਾਰੇ ਵੀ ਨਹੀਂ ਹੁੰਦਾ। ਪਰ ਗੱਲ ਇਹ ਹੈ ਜੀ ਕਿ ਜਦੋਂ ਸਰਕਾਰਾਂ ਦਾਅਵੇ ਕਰਦੀਆਂ ਹੋਣ ਕਿ ਦੂਜੇ ਨੇ ਇਹ ਗੱਲ ਐਵੇਂ ਉਭਾਰੀ ਆ, ਇਹ ਫਲਾਣੀ ਪਾਰਟੀ ਦੀ ਸਿਆਸਤ ਹੋ ਸਕਦੀ ਆ, ਉਦੋਂ ਸ਼ਰਮ ਆਉਂਦੀ ਆ। ਤੇ ਜਦੋਂ ਇਹਨਾਂ ਮੁੱਦਿਆਂ ਦੇ ਉੱਤੇ ਦੇਸ਼ ਦੇ ਸੁਪਰੀਮ ਨੇਤਾ ਨਾ ਬੋਲਣ, ਉਹ ਨੇਤਾ ਜਿਨ੍ਹਾਂ ਨੇ ਕਿ 11-11 ਵਰਿਆਂ ਦੇ ਵਿੱਚ, 11 ਵਰੇ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ 2500 ਕਰੋੜ ਰੁਪਏ ਦੇ ਵਿਦੇਸ਼ੀ ਦੌਰੇ ਕੀਤੇ ਹੋਣ, ਉਹਨਾਂ ਨੂੰ ਮਾੜੀ ਜਿਹੀ ਤੁਲਨਾ ਕਰ ਲੈਣੀ ਚਾਹੀਦੀ ਆ ਵੀ ਤੁਸੀਂ ਤਾਂ 300 ਦਿਨ ਦੇ ਕਰੀਬ ਕਰੀਬ ਹਰ 13ਵਾਂ ਦਿਨ ਲਗਭਗ ਕਿਸੇ ਨਾ ਕਿਸੇ ਦੇਸ਼ ਦੇ ਵਿੱਚ ਗੁਜ਼ਾਰਿਆ, ਤੇ ਭਾਈ ਕਿਸੇ ਹੋਰ ਦੇਸ਼ ਦੇ ਵਿੱਚ ਇਦਾਂ ਐਂਬੂਲੈਂਸ ਦੇ ਵਿੱਚ ਪੱਤ ਲੁੱਟੀ ਜਾਂਦੀ ਹੈ? ਕਿਸੇ ਹੋਰ ਦੇਸ਼ ਦੇ ਵਿੱਚੋਂ ਇਹੋ ਜਿਹੀ ਤੁਹਾਨੂੰ ਕਿਸੇ ਨੇ ਉਦਾਹਰਨ ਦਿੱਤੀ ਹੈ? ਨਹੀਂ ਦਿੱਤੀ ਹੋਣੀ। ਇਹ ਭਾਰਤ ਦੇ ਵਿੱਚ ਹੁੰਦਾ ਤੇ ਭਾਰਤ ਦੇ ਵਿੱਚ ਇਹਨਾਂ ਮੁੱਦਿਆਂ ਦੇ ਉੱਤੇ ਸਿਆਸਤ ਹੁੰਦੀ ਆ। ਇੱਥੇ ਮਰ ਰਿਹਾ ਹੋਵੇ ਤਾਂ ਸਿਆਸਤ, ਲੁੱਟਿਆ ਜਾਵੇ ਤਾਂ ਸਿਆਸਤ, ਜੰਮ ਪਵੇ ਤਾਂ ਸਿਆਸਤ। ਇਹ ਗੱਲ ਕਹੀ ਜਾਂਦੀ ਜੀ ਕਿ ਫਲਾਣਿਆਂ ਨੇ ਇਵੇਂ ਕੀਤਾ ਤੇ ਕਰਵਾਇਆ ਹੈ, ਇਹ ਉਹਨਾਂ ਦੇ ਵੱਲੋਂ ਗੱਲ ਉਛਾਲੀ ਗਈ ਹੈ, ਅਸੀਂ ਤਾਂ ਆਪਣੇ ਵੱਲੋਂ ਸਭ ਕੁਝ ਠੀਕ ਕੀਤਾ ਹੈ। ਤੁਹਾਨੂੰ ਕੀ ਕਹੀਏ, ਤੁਹਾਡੇ ਮੂਹਰੇ ਹੱਥ ਜੋੜ ਸਕਦੇ ਹਾਂ, ਤੁਸੀਂ ਐਸੇ ਲਾਹਨਤੀ ਲੋਕ ਹੋ, ਤੁਹਾਡੇ ਬਾਰੇ ਕੀ ਕੀ ਸ਼ਬਦ ਵਰਤੀਏ, ਸ਼ਬਦ ਵੀ ਬੌਣੇ ਪੈ ਜਾਂਦੇ ਆ ਤੁਹਾਡੀ ਮਿੱਟੀ ਪੱਟਣ ਦੇ ਲਈ, ਤੁਹਾਡੀ ਆਲੋਚਨਾ ਕਰਨ ਦੇ ਲਈ, ਤੁਹਾਡੀ ਸੱਚ ਬਿਆਨ ਕਰਨ ਦੇ ਲਈ, ਪਰ ਤੁਸੀਂ ਨਹੀਂ ਟਲਦੇ। ਬਿਹਾਰ ਦੇ ਵਿੱਚ ਵੋਟਾਂ ਪੈਣਗੀਆਂ, ਮੇਰਾ ਇਸ ਗੱਲ ਨਾਲ ਕੋਈ ਸੰਬੰਧ ਨਹੀਂ। ਤੇਜਸਵੀ ਯਾਦਵ ਦੀ ਪਾਰਟੀ ਨੂੰ ਕੀ ਮਿਲਣਾ ਤੇ ਬੀਜੇਪੀ ਨੂੰ ਫਿਰ ਕੀ ਮਿਲਣਾ, ਰਾਸ਼ਟਰੀ ਜਨਤਾ ਦਲ ਨੂੰ ਕੀ ਮਿਲਣਾ, ਜਨਤਾ ਦਲ ਯੂਨਾਈਟਿਡ ਨੂੰ ਕੀ ਮਿਲਣਾ, ਸਾਨੂੰ ਇਹਦੇ ਬਾਰੇ ਗਿਆਨ ਨਹੀਂ ਆ। ਪਰ ਸਾਨੂੰ ਇੰਨਾ ਕੁ ਗਿਆਨ ਜ਼ਰੂਰ ਆ ਕਿ ਜਦੋਂ ਕਿਸੇ ਦੀ ਧੀ ਦੀ ਇਵੇਂ ਪੱਤ ਲੁੱਟੀ ਜਾਂਦੀ ਆ ਤੇ ਫਿਰ ਉਹਦਾ ਪਰਿਵਾਰ ਜਿਹੜੇ ਸਦਮੇ ਦੇ ਵਿੱਚ ਜਾਂਦਾ, ਉਹ ਕੁੜੀ ਚਿੜੀ ਜਿਹੜੇ ਸਦਮੇ ਦੇ ਵਿੱਚ ਜਾਂਦੀ ਆ, ਉਹ ਜ਼ਿੰਦਗੀ ਦੇ ਵਿੱਚ ਮੁੜ ਕੇ ਪੈਰਾਂ ਸਿਰ ਖੜੀ ਹੋਣ ਦੇ ਸਮਰੱਥ ਨਹੀਂ ਰਹਿੰਦੀ, ਆਪਣੀਆਂ ਨਜ਼ਰਾਂ ਦੇ ਵਿੱਚੋਂ ਡਿੱਗਣ ਵਾਲੀ ਗੱਲ ਇਹ ਹੁੰਦੀ ਆ।
ਤੇ ਸਰਕਾਰਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹ ਆਉਂਦੀਆਂ ਤੇ ਜਾਂਦੀਆਂ। ਇਹ ਮਾਮਲਾ ਵੀ ਤੁਸੀਂ ਦੇਖਿਓ, ਇਹ ਮਾਮਲਾ ਮੀਡੀਆ ਨੇ ਉਭਾਰਿਆ ਹੀ ਨਹੀਂ। ਪਹਿਲੀ ਗੱਲ ਤਾਂ ਇਹ ਆ, ਨੈਸ਼ਨਲ ਮੀਡੀਆ ਦੇ ਵਿੱਚ ਇਸ ਖਬਰ ਦੀ ਚਰਚਾ ਹੈ ਨਹੀਂਗੀ। ਉਹਨਾਂ ਨੇ ਮਿੱਟੀ ਪਾਤੀ ਆ, ਕਿਉਂਕਿ ਉਤਲਿਆਂ ਦਾ ਦਾਬਾ, ਉਤਲਿਆਂ ਦੀਆਂ ਐਡਾਂ ਚੱਲਦੀਆਂ, ਰੁਪਈਏ ਆਉਂਦੇ ਆ। ਪਰ ਭਾਈ ਜਿੰਨੇ ਕੁ ਮੀਡੀਆ ਦੇ ਵਿੱਚ ਜਾਣਕਾਰੀ ਆਈ ਆ, ਉਹਨੇ ਦੱਸ ਦਿੱਤਾ ਕਿ ਦੇਸ਼ ਦੇ ਵਿੱਚ ਆਹ ਕੁਝ ਵੀ ਹੁੰਦਾ। ਇੱਥੇ ਅਸੀਂ ਵਿਸ਼ਵ ਗੁਰੂ ਵਾਲੇ ਭਾਰਤ ਦੇ ਵਿੱਚ ਇਸ ਗੱਲ ਨੂੰ ਕਿਹੜੇ ਪਾਸੇ ਨਾਲ ਜੋੜ ਕੇ ਵੇਖੀਏ?